ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਪੇਂਟ ਦੇ। ਇਹਨਾਂ ਵਿੱਚੋਂ ਕੁਝ ਸੂਟ ਆਉਣਗੇ ਜੀ ਹੈਂਡ ਪੇਂਟ ਦੇ, ਕੁਝ ਸੂਟ ਬਲੌਕ ਪੇਂਟ ਦੇ ਆਉਣਗੇ ਜੀ। ਇਹਨਾਂ ਵਿੱਚੋਂ ਇਹ ਸੂਟ ਦੇਖ ਸਕਦੇ ਜੇ ਤੁਸੀਂ, ਹੈਂਡ ਪੇਂਟ ਦੇ ਆ। ਇਹਨਾਂ ਦੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ। ਇਹ ਸੂਟ ਆਉਣਗੇ ਜੀ ਬਲੌਕ ਪੇਂਟ ਦੇ, ਵਾਈਟ ਕਨਸੈਪਟ ਤੇ ਬਣੇ ਹੋਏ ਨੇ ਜੀ। ਇਹ ਬਹੁਤ ਸੋਹਣੇ ਤੇ ਬਹੁਤ ਪਿਆਰੇ ਲੱਗਦੇ ਨੇ ਇਹ ਸੂਟ। ਰੇਟ ਇਹਨਾਂ ਦਾ ਜੀ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ ਏ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਏ ਤਾਂ ਸਾਡਾ WhatsApp number screen ਤੇ ਮੈਂਸ਼ਨ ਕੀਤਾ ਹੋਇਆ ਹੈ ਜੀ, ਤੁਸੀਂ WhatsApp number ਤੇ ਕਾਲ ਕਰ ਸਕਦੇ ਜੇ। ਤੁਸੀਂ ਸਟਿਚ, ਅਨਸਟਿਚ ਕਿਸੇ ਤਰ੍ਹਾਂ ਵੀ ਇਹ ਸੂਟ ਲੈ ਸਕਦੇ ਜੇ। ਕਿਸੇ ਵੀ ਤਰ੍ਹਾਂ ਦੇ ਤੁਸੀਂ ਸੂਟ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਜੇ, ਹੈਂਡ ਵਰਕ ਦੇ, ਮਸ਼ੀਨ ਵਰਕ ਦੇ, ਜਾਂ ਤੁਹਾਡੇ ਕੋਲ ਆਪਣਾ ਆਈਡੀਆ ਹੈ ਤਾਂ ਤੁਸੀਂ ਉਸ ਤਰ੍ਹਾਂ ਦੇ ਵੀ ਸੂਟ ਰੈਡੀ ਕਰਵਾ ਸਕਦੇ ਜੇ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ।